ਗੁਰਿਆਈ ਗੱਦੀ ਦੇ ਸਿੰਘਾਸਨ ਤੋਂ ਉੱਠ ਕੇ ਬਾਬਾ ਜੀ ਦਾ ਅਦਬ ਕਰਦੇ ਐ, ਸਤਿਕਾਰ ਕਰਦੇ ਐ। ਇੰਨੇ ਪਿਆਰ ਭਰੇ ਬਚਨਾਂ ਦੀ ਸਾਂਝ ਹੈ। ਸਤਿਗੁਰੂ ਜੀ ਅਦਬ ਕਰਦੇ ਨੇ ਤੇ ਉਸ ਅਦਬ ਵਿੱਚ ਰੀਝੇ ਹੋਏ ਭਗਵਾਨ ਬਾਬਾ ਸ੍ਰੀ ਚੰਦ ਜੀ, ਜੋ ਧਰਮ ਮੂਰਤ ਹਨ, ਪਿਆਰ ਵਿੱਚ ਰੀਝੇ ਆਏ, ਕਹਿਣ ਲੱਗੇ, ਤੁਹਾਡਾ ਬੜਾ ਵੱਡਾ ਦੀਦਾਰ ਹੈ। ਪਿਤਾ ਗੁਰਦੇਵ ਜੀ, ਗੁਰਿਆਈ ਗੱਦੀ ਤੇ ਤੁਸੀਂ ਸੁਭਾਏਮਾਨ ਹੋ, ਅੱਜ ਸੰਗਤਾਂ ਨੂੰ ਤਾਰ ਰਹੇ ਹੋ। ਤੁਹਾਡੇ ਦਾੜ੍ਹੇ ਦਾ ਬੜਾ ਸੁੰਦਰ ਰੂਪ ਹੈ, ਤੁਹਾਡਾ ਦਾੜ੍ਹਾ ਬੜਾ ਸੋਭਦਾ ਹੈ, ਪਰ ਇਹਦੇ ਵਧਣ ਦਾ ਕੀ ਕਾਰਨ ਹੈ? ਇੰਨਾ ਲੰਮੇਰਾ ਦਾੜ੍ਹਾ ਵਧਿਆ ਹੈ। ਤੇ ਧੰਨ ਗੁਰੂ ਰਾਮਦਾਸ ਜੀ ਅੱਗੋਂ ਬਚਨ ਕਰਦੇ ਨੇ, ਭਗਵਾਨ ਬਾਬਾ ਸ੍ਰੀ ਚੰਦ ਜੀ, ਤੁਸੀਂ ਬੜੇ ਡਾਢੇ ਹੋ, ਤੁਸੀਂ ਬੜੇ ਸਾਨੂੰ ਤਾਰਨ ਵਾਸਤੇ ਆਏ ਹੋ, ਤੁਹਾਡੇ ਸਤਿਪੁਰਖਾਂ ਦੇ ਚਰਨ ਝਾੜਨ ਵਾਸਤੇ ਇਹ ਦਾੜ੍ਹਾ ਵਧਿਆ ਹੈ। ਬਚਨ ਕਰਨ ਲੱਗੇ ਕਿ ਇਸੇ ਨਿਮਰਤਾ ਨੇ ਹੀ ਪਿਤਾ ਦੀ ਗੁਰਿਆਈ ਗੱਦੀ ਨੂੰ ਆਪ ਜੀ ਦੇ ਤਾਈਂ ਸੁਭਾਏਮਾਨ ਕੀਤਾ ਹੈ। ਇਹ ਹੈ ਗੁਰੂ ਦਾ ਤੇ ਬਾਬਾ ਸ੍ਰੀ ਚੰਦ ਸਾਹਿਬ ਜੀ ਦਾ ਸਤਿਕਾਰ ਤੇ ਅਦਬ।